ਪ੍ਰੋਸੈਸ ਆ, ਆਪਾਂ ਕਰ ਸਕਦੇ ਆ, ਪਰ ਆਪਾਂ ਨਾ ਹੁਣ ਆਪਾਂ ਬਹੁਤ ਤੁਹਾਨੂੰ ਰਾਈਟ ਕਰ ਸਕਦੇ ਆ।
ਕਰਾਂਗੇ ਭਾਜੀ, ਕਰਾਂਗੇ, ਇਹਦੇ 'ਚ ਕੀ ਹੈ? ਤੇ ਜਿਹੜੀ ਸਾਡੀ ਰਾਈਟ ਟੂ ਕੰਟੈਸਟ ਇਲੈਕਸ਼ਨ ਆ, ਜਿਹੜੀ ਜਿਹੜੀ ਇਲੈਕਸ਼ਨ ਟੂ ਕੰਟੈਸਟ ਹੁੰਦੀ ਹੈ,
ਆਪਾਂ ਨਾ ਬੋਲੀਏ।
ਜਿਹੜਾ ਜਿਹੜਾ ਰਾਈਟ ਟੂ ਕੰਟੈਸਟ ਇਲੈਕਸ਼ਨ ਹੈ, ਉਹਦਾ ਕੀ ਹੁੰਦਾ ਵਾ? ਸੋ ਮੇਰਾ ਵੀਰ, ਇਦਾਂ ਕਰਕੇ ਨਾ ਕਰੋ।
ਮੇਰੇ ਕੋਲ ਨਾਮ ਚਿੱਤ ਗਈ ਡੇਟ ਕੱਲ ਵੀ ਹੈਗੀ, ਤੁਸੀਂ ਕੱਲ ਨੂੰ ਆ ਜਿਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਅੱਜ ਅ, ਬਲਾਕ ਸੰਮਤੀ ਦੇ ਕੈਂਡੀਡੇਟਸ ਦੇ ਨੋਮੀਨੇਸ਼ਨ ਭਰਨ ਮੌਕੇ ਜੋ ਆਮ ਆਦਮੀ ਪਾਰਟੀ ਨੇ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਹੈ, ਉਹ ਲੋਕਾਂ ਸਾਹਮਣੇ ਹੈ। ਪਰ ਇਸ ਦੇ ਬਾਵਜੂਦ ਵੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਇੱਥੇ ਮੌਕੇ ਤੇ, ਚਾਹੇ ਇੱਕ ਘੰਟਾ ਲੱਗਿਆ, ਚਾਹੇ ਇੱਕ ਘੰਟੇ ਤੋਂ ਵੱਧ ਸਮਾਂ ਲੱਗਿਆ ਵਾ, ਉਹ ਇੱਥੇ ਆਪ ਤਾਇਨਾਤ ਰਹੇ। ਉਹਨਾਂ ਨੇ ਐਡਮਿਨਿਸਟ੍ਰੇਸ਼ਨ ਨਾਲ ਵੀ ਗੱਲ ਕੀਤੀ। ਔਰ ਅੱਜ ਮੈਨੂੰ ਇਸ ਗੱਲ ਨੂੰ ਦੱਸਦੇ ਹੋਏ ਪੂਰਾ ਮਾਣ ਹੈ ਕਿ ਭਿ- ਜਿਹੜੇ ਭਿੱਖੀਵਿੰਡ ਬਲਾਕ ਹੈ, ਉਸ ਦੇ ਸਾਰੇ ਬਲਾਕ ਸੰਮਤੀ ਦੀਆਂ ਸਾਰੀਆਂ ਜਿਹੜੀਆਂ ਫਾਈਲਸ ਅਸੀਂ ਜਾ ਕੇ ਸਬਮਿਟ ਕਰ ਰਹੇ ਹਾਂ, ਨੰਬਰ ਇੱਕ। ਨੰਬਰ ਦੋ, ਕੇਵਲ ਅਕਾਲੀ ਦਲ ਦੀਆਂ ਹੀ ਨਹੀਂ, ਮੈਂ ਸਮਝਦਾ ਵਾਂ ਕਿ ਸਾਡਾ ਜਿਹੜਾ ਹਲਕਾ ਸਾਡਾ ਪਰਿਵਾਰ ਹੈ। ਆਪੋਜੀਸ਼ਨ ਦਾ ਫਰਜ਼ ਹੁੰਦਾ ਹੈ ਕਿ ਉਹ ਕ੍ਰਿਟਿਸਾਈਜ਼ ਕਰਦੀ ਹੈ ਸਰਕਾਰ ਨੂੰ। ਸਰਕਾਰ ਦਾ ਜਿਹੜਾ ਕੋਈ ਵੀ ਮਾੜੀ ਹਰਕਤ ਹੋਏ, ਲਾਅਲੈਸਨੈਸ ਹੋਏ, ਮਾੜਾ ਐਡਮਿਨਿਸਟ੍ਰੇਸ਼ਨ ਹੋਏ, ਇਹ ਆਪੋਜੀਸ਼ਨ ਕਰਦੀ ਹੈ। ਸੋ ਕੇਵਲ ਅਕਾਲੀ ਦਲ ਦਾ ਹੀ ਨਹੀਂ, ਮੈਂ ਆਪਣੀ ਜ਼ਿੰਮੇਵਾਰੀ ਸਮਝ ਕੇ, ਸਾਡੀ ਟੀਮ ਨੇ ਜ਼ਿੰਮੇਵਾਰੀ ਸਮਝ ਕੇ ਨਾਲ ਕਾਂਗਰਸ ਦੇ ਅਤੇ ਬੀਜੇਪੀ ਦੇ ਵੀ ਜਿਹੜੇ ਨੋਮੀਨੇਸ਼ਨਸ ਆ, ਉਹ ਨਾਲ ਸਬਮਿਟ ਕਰਵਾਏ ਆ। ਐਂਡ ਜਿਹੜਾ ਵਾ ਬਾਈ ਪੈਸੇਜ ਆਫ ਟਾਈਮ ਤੁਸੀਂ ਦੇਖਿਆ ਜੇ, ਇੱਕ ਵਾਰੀ ਜਿੱਦਾਂ ਹੁੰਦਾ ਨਾ ਕਿ ਸਿੰਗਾਂ ਨੂੰ ਹੱਥ ਪੈਣ ਦੋ ਤੇ ਬਾਅਦ ਵਿੱਚ ਜਾ ਕੇ ਦੇਖਿਆ ਜੇ, ਜਿੱਡਾ ਵਧੀਆ ਰਿਸਪੌਂਸ ਪਬਲਿਕ ਦਾ ਮਿਲ ਰਿਹਾ ਹੈ, ਲੋਕਾਂ ਦਾ ਰਿਸਪੌਂਸ ਮਿਲ ਰਿਹਾ ਹੈ, ਬਹੁਤ ਵਧੀਆ ਜਿਹੜਾ ਹੈ ਸਾਡੇ ਕੈਂਡੀਡੇਟਸ ਦਿੱਤੇ ਗਏ ਨੇ ਔਰ ਅਕਾਲੀ ਦਲ ਵੇਖਿਆ ਜੇ ਸਾਰੀਆਂ ਸੀਟਾਂ ਤੇ ਵੱਡੀ ਜਿੱਤ ਪ੍ਰਾਪਤ ਕਰੇ।
ਮੇਰੀ ਸੁਣ।
ਪਿੱਛੇ ਆ ਯਾਰ, ਮੈਨੂੰ ਵੀਡੀਓ ਉਹਨਾਂ ਦੀ ਬਣਾਉਣੀ।
ਯਾਰ, ਇੱਕ ਮਿੰਟ ਸੁਣੋ। ਬੰਦੇ ਉੱਥੇ ਬਦਮਾਸ਼ ਖੜੋਤੇ ਆ। ਚਲੋ, ਜਾਂ ਤਾਂ ਉਹਨਾਂ ਨੂੰ ਕਲੀਅਰ ਕਰਾਓ।
ਸਰ, ਕਲੀਅਰ ਕਰਾ ਤੇ ਮੈਂ ਸਾਰੇ।
ਕਿੱਥੇ ਆ ਉਹ? ਸਾਹਮਣੇ ਖਲੋਤੇ ਯਾਰ।
ਉਹ ਸਾਹਮਣੇ ਖਲੋਤੇ ਆ।
ਅਸੀਂ ਅਸੀਂ ਕਲੈਸ਼ ਕਰਾਉਣਾ।
ਮੈਂ ਲੈ ਕੇ ਜਾਣਾ, ਮੈਂ ਲੈ ਕੇ ਜਾਣਾ। ਆ ਆ ਮੇਰਾ ਕੋਟ ਆ ਲੈ ਆ ਇੱਧਰ।
ਲਓ ਵੀ ਸਾਰੇ।
ਆ ਸਿਧਾਰਥ ਜੀ, ਤੇ ਕੈਮਰਾ ਤੇ ਘੁਮਾਓ।
ਆ ਪੰਜਾਬ ਪੁਲਿਸ ਦੇ ਸਾਹਮਣੇ ਕੀ ਹੁੰਦੇ ਆ?
ਹਜ਼ਾਰ ਬੰਦਾ ਉੱਥੇ ਆਪਦਾ ਮੂੰਹ ਢੱਕ ਕੇ ਇਹਨਾਂ ਨੇ ਗੁੰਡਾ ਉੱਥੇ ਲਾਇਆ, ਸਾਰੇ ਹਜ਼ਾਰ ਗੁੰਡਾ ਉੱਥੇ ਤਾਇਨਾਤ ਕੀਤਾ। ਸਾਡੇ ਬੰਦੇ ਉੱਥੇ ਜਿੰਨੇ ਵੀ ਆਪੋਜੀਸ਼ਨ ਪਾਰਟੀ ਵਾਲੇ ਸਾਰੇ ਉੱਥੇ ਜਿਹੜੇ ਗਏ ਆ, ਉਹ ਬੰਦਿਆਂ ਨੂੰ ਅੱਗੇ ਗੁੰਡਿਆਂ ਨੇ ਆ ਕੇ ਅਸੌਲਟ ਕੀਤਾ। ਕਿਹਦੇ ਬੰਦੇ ਕਿਹਦੇ ਹੋ? ਸਰਵਨ ਸਿੰਘ ਧੁੰਨ ਦੇ ਆ, ਉਹਦੇ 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 ਸਰਪੰਚ ਖਲੋਤੇ ਆ।
ਸਰਵਨ ਸਿੰਘ ਧੁੰਨ ਦੇ, ਮੈਨੂੰ ਪੁੱਛੋ।
ਔਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਵਾਂ, ਕੇਵਲ ਸਰਪੰਚ ਆਪ ਇਕੱਲੇ ਨਹੀਂ ਆ, ਇਹ ਸਾਰੇ ਮੋਹਰੇ ਆ। ਮੋਹਰੇ ਕਿਹਦੇ ਆ? ਇੱਥੋਂ ਦੇ ਐਮਐਲਏ ਸਰਵਨ ਸਿੰਘ ਧੁੰਨ ਦੇ। ਤੇ ਅੱਜ ਜਦੀ ਇਹਨਾਂ ਨੇ ਹੱਥ ਚੁੱਕੀ, ਕੋਈ ਜਾਨੀ ਮਾਲੀ ਨੁਕਸਾਨ ਹੋ ਜੇ, ਕਿਸੇ ਦੀ ਜੇ ਜਾਨ ਚਲ ਜੇ, ਤੇ ਕੌਣ ਕੌਣ ਜ਼ਿੰਮੇਵਾਰ ਆ? ਜ਼ਿੰਮੇਵਾਰ ਵਾ ਸਰਵਨ ਸਿੰਘ ਧੁੰਨ।
ਸਾਡੇ ਪੁਲਿਸ ਦੇ ਸਾਹਮਣੇ
ਪਰ ਪੁਲਿਸ ਪੁਲਿਸ ਦੇ ਨਾਲ ਆਹ ਵੇਖੋ, ਉਹ ਲਾਣ ਤੋਂ ਇਹ ਜਿਹੜੇ ਆ ਆ ਡੀਐਸਪੀ, ਐਸਐਚਓ, ਜਿੰਨੇ ਵੀ ਇਹ ਪੁਲਿਸ ਮੁਲਾਜ਼ਮ ਆ, ਸਾਰੇ ਨਾਲ ਇਹਨਾਂ ਦੇ ਨਾਲ ਗੁੰਡਾਗਰਦੀ ਕਰ ਰਹੇ
ਉਹ ਤੁਹਾਡੇ ਸਾਹਮਣੇ ਵੇਖੋ, ਵੇਖੋ, ਸਾਡੇ ਬੰਦੇ ਸਾਡੇ ਬੰਦੇ ਫੜ ਕੇ ਉਹਨਾਂ ਨੂੰ ਦੇ ਰਹੇ ਆ ਕਿ ਫੜੋ ਇਹਨਾਂ ਨੂੰ, ਕੁੱਟੋ।
ਆ। ਗੁਰਮੁਖੀ
ਸਾਡੇ ਫੜ ਕੇ ਆ। ਦੱਸੋ ਸਾਨਪੁਰਾ ਸਾਹਿਬ।
ਪਹਿਲੇ ਨੱਲੇ ਸਾਡੇ ਕਾਗਜ਼ ਨਹੀਂ ਦਾਖਲ ਹੁੰਦੇ। ਬਾਦਲ ਸਾਹਿਬ ਇੱਥੇ ਹੀ ਆ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਇੱਥੇ ਹੀ ਆ, don't worry.
ਕਿਵੇਂ ਜਿਵੇਂ
ਨਹੀਂ ਜੀ ਨਹੀਂ, ਉਹ ਇੱਥੇ ਆਪਾਂ ਅਜੇ ਅਜੇ ਘਿਰਾਓ ਬੰਦੀ ਕੀਤੀ ਹੈ। ਬਾਦਲ ਸਾਹਿਬ ਨੂੰ ਹੁਣੇ ਬੁਲਾਉਣਗੇ, ਉਹ ਆਉਣਗੇ, ਕੋਈ ਗੱਲ ਨਹੀਂ। ਠੀਕ ਹੈ ਜੀ। ਹਾਂਜੀ, ਕਾਗਜ਼ ਦਾਖਲ ਹੋਣਗੇ, ਸਾਰਿਆਂ ਦੇ ਹੋਣਗੇ। Right to opposition of government ਇੱਕ ਸਾਡਾ ਸਟੈਚੂਟਰੀ ਜਿਹੜੀ ਆ ਰਾਈਟ ਹੈ, ਔਰ ਜੇ ਆਪੋਜੀਸ਼ਨ ਨਹੀਂ ਹੋਊਗਾ ਤੇ ਸਰਕਾਰ ਦੀ ਧੱਕੇਸ਼ਾਹੀ ਖਿਲਾਫ ਕੌਣ ਕੌਣ ਕ੍ਰਿਟਿਸਾਈਜ਼ ਕਰੂਗਾ? ਸਰਕਾਰ ਜਿੱਦਾਂ ਲੋਕਤੰਤਰ ਦਾ ਘਾਣ ਕਰ ਰਹੀ ਹੈ, ਉਸ ਦੇ ਖਿਲਾਫ ਆਪੋਜੀਸ਼ਨ ਨੂੰ ਹੋਣਾ ਬਹੁਤ ਜ਼ਰੂਰੀ ਹੈ। ਤੇ ਇਹ ਆਪੋਜੀਸ਼ਨ ਨੂੰ ਦੱਬਣ ਦੀ ਕੋਸ਼ਿਸ਼ ਕਰ ਰਹੇ ਆ। ਕਿਉਂ ਦੱਬ ਰਹੇ ਆ? ਕਿਉਂਕਿ ਇਹਨਾਂ ਨੂੰ ਪਤਾ ਕਿ ਇਹਨਾਂ ਦੇ ਜਿਹੜੇ ਉਮੀਦਵਾਰ ਆ, ਉਹਨਾਂ ਦੀ ਕੋਈ ਐਕਸੈਪਟੈਂਸ ਨਹੀਂ ਹੋ ਰਹੀ। ਇਹਨਾਂ ਦੇ ਉਮੀਦਵਾਰ ਆਪ ਦੀ ਨਾਮਜ਼ਦਗੀ ਨਹੀਂ ਭਰਦੇ ਪਏ। ਇਦਾਂ ਇਹਨਾਂ ਨੇ ਡੰਮੀ ਕੈਂਡੀਡੇਟਸ ਖੜੇ ਕੀਤੇ ਆ। ਤੇ ਆਪਾਂ ਮੁੱਖ ਦੀ ਗੱਲ ਇਹ ਹੈ ਕਿ ਇੱਥੇ ਜਿਹੜੇ ਸਾਰੇ ਆ ਹਲਕਾ ਖੇਮਕਰਨ ਦੇ ਮੋਹਤਬਰ ਇਕੱਤਰ ਹੋਏ ਆ, ਤੇ ਇੱਥੇ ਹਰੇਕ ਆਪੋਜੀਸ਼ਨ ਦੇ ਜਿਹੜੇ ਕੈਂਡੀਡੇਟ ਦੇ ਜਿਹੜੇ ਆ ਉਹ ਫਾਈਲ ਅੰਦਰ ਦਾਖਲ ਹੋਊਗੀ।
ਆਮ ਆਦਮੀ ਪਾਰਟੀ ਮੁਰਦਾਬਾਦ, ਲੋਕਤੰਤਰ ਦਾ ਘਾਣ ਕਰਨ ਵਾਲੀ ਸਰਕਾਰ ਮੁਰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ,
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਧੁੰਨ ਦੀ ਰਨ ਡੀਐਸਪੀ ਮੁਰਦਾਬਾਦ।
ਨਹੀਂ ਓਏ, ਇਹਨੂੰ ਤੇ ਉਹ ਕੈਂਡੀਡੇਟ ਆ।
ਨੋ ਨੋ ਨੋ, ਬੰਦ ਕਰ ਦੇ।